ਸਤਿ ਸ਼੍ਰੀ ਅਕਾਲ ਦੋਸਤੋ। ਲੈ ਬਾਈ ਕੋਰੀ ਕੋਲੇ ਪਹੁੰਚੇ ਸੀ ਅੱਜ ਆਪਾਂ, ਤੇ ਬਾਈ ਅੱਜ ਫੇਰ ਆਪਦੀ ਕਲਮ ਦੇ ਵਿੱਚੋਂ ਜਿਹੜੇ ਪਰੋਏ ਹੋਏ ਨੇ ਮੋਤੀ ਤੁਹਾਡੇ ਮੂਹਰੇ ਪੇਸ਼ ਕਰਨ ਲੱਗਿਆ। ਤੇ ਬਾਈ ਲਾਜ਼ਮੀ ਦੱਸਿਓ ਕਿੱਦਾਂ ਲੱਗੇ ਬੋਲ, ਸੁਣਾਉਣੇ ਆ ਤੁਹਾਨੂੰ, ਤੇ ਕਮੈਂਟ ਲਾਜ਼ਮੀ ਕਰ ਦਿਓ ਬਾਈ ਤੁਹਾਨੂੰ ਕਿਵੇਂ ਲੱਗਿਆ ਜਾਂ ਨਹੀਂ ਲੱਗਿਆ। ਤੇ ਸ਼- ਜਿਹਨੂੰ ਜਿਹੜੇ ਬੰਦੇ ਨੂੰ ਬਾਈ ਗਾਣਾ ਵਧੀਆ ਲੱਗਿਆ ਨਾ, ਸ਼ੇਅਰ ਵੀਡੀਓ ਲਾਜ਼ਮੀ ਕਰਿਓ। ਇੰਨਾ ਕੁ ਵੀਰ ਬਣ ਕੇ ਆਪਣਾ ਫਰਜ਼ ਸਮਝਿਓ। ਲੈ ਬਾਈ ਹੋ ਜਾ ਸ਼ੁਰੂ ਕਰ।
ਰੱਬ ਜਿੱਡਾ ਤੇਰੇ ਉੱਤੇ ਨੀ ਸਾਨੂੰ ਵਿਸ਼ਵਾਸ ਸੀ, ਉਹੋ ਜਿਹੀ ਹੋਵੇਂਗੀ ਕਦੇ ਰੱਖੀ ਵੀ ਨਾ ਆਸ ਨੀ। ਸਾਥੋਂ ਲੁੱਕ ਲੁੱਕ ਕਰੇ ਕਾਲੇ ਮਾਲੇ ਨੀ, ਭੋਲੀਆਂ ਦਿਖਾਵੇ ਸ਼ਕਲਾਂ, ਤੇਰੇ ਵੇਖੇ ਨਾ ਅਸੀਂ ਨੀ ਦਿਲ ਕਾਲੇ। ਤੂੰ ਭੋਲੀਆਂ ਦਿਖਾਵੇਂ ਸ਼ਕਲਾਂ ਨੀ, ਤੂੰ ਭੋਲੀਆਂ ਦਿਖਾਵੇਂ ਸ਼ਕਲਾਂ। ਪਹਿਲਾਂ ਵਾਂਗੂ ਬੈਠੇ ਨਾ ਸਾਡੇ ਨਾਲ ਰੁੱਸ ਰੁੱਸ ਕੇ, ਕਿਹਦੇ ਲਈ ਤੂੰ ਆਵੇਂ ਸੁੱਖਾਂ ਡੇਰਿਆਂ ਤੇ ਸੁੱਖ ਕੇ। ਗੱਲਾਂ ਸੁਣ ਕੇ ਹਾਏ ਨੀ, ਗੱਲਾਂ ਸੁਣ ਕੇ ਹੱਡਾਂ ਨੂੰ ਚੜਨ ਪਾਲੇ, ਭੋਲੀਆਂ ਦਿਖਾਵੇਂ ਸ਼ਕਲਾਂ, ਤੇਰੇ ਵੇਖੇ ਨਾ ਅਸੀਂ ਨੀ ਦਿਲ ਕਾਲੇ। ਤੂੰ ਭੋਲੀਆਂ ਦਿਖਾਵੇਂ ਸ਼ਕਲਾਂ ਨੀ, ਤੂੰ ਭੋਲੀਆਂ ਦਿਖਾਵੇਂ ਸ਼ਕਲਾਂ। ਬਾਣੀਆਂ ਹੈ ਕਰੇ ਜਿਵੇਂ ਬਹੀ ਤੇ ਹਿਸਾਬ ਨੀ, ਸਾਡੀਆਂ ਗੱਲਾਂ ਦਾ ਤੇਰੇ ਕੋਲੇ ਕੋਈ ਜਵਾਬ ਨੀ। ਕਾਹਨੂੰ ਲੱਗ ਗਏ ਨੇ ਬੁੱਲੀਆਂ ਨੂੰ ਤਾਲੇ, ਭੋਲੀਆਂ ਦਿਖਾਵੇਂ ਸ਼ਕਲਾਂ, ਤੇਰੇ ਵੇਖੇ ਨਾ ਅਸੀਂ ਨੀ ਦਿਲ ਕਾਲੇ। ਭੋਲੀਆਂ ਦਿਖਾਵੇਂ ਸ਼ਕਲਾਂ ਨੀ, ਤੂੰ ਭੋਲੀਆਂ ਦਿਖਾਵੇਂ ਸ਼ਕਲਾਂ। ਚਾਰ ਭਾਈ ਲੈ ਗਏ ਜਦੋਂ ਮੋਢਿਆਂ ਤੇ ਚੱਕ ਕੇ, ਮੰਗੇਗੀ ਮਾਫੀਆਂ ਸਿਰ ਪੈਰਾਂ ਤੇ ਰੱਖ ਰੱਖ ਕੇ। ਤੈਨੂੰ ਲੱਭਣਾ ਨੀ ਲੋਪੋ ਵਿੱਚੋਂ ਭਾਲੇ, ਭੋਲੀਆਂ ਦਿਖਾਵੇਂ ਸ਼ਕਲਾਂ, ਤੇਰੇ ਵੇਖੇ ਨਾ ਅਸੀਂ ਨੀ ਦਿਲ ਕਾਲੇ, ਭੋਲੀਆਂ ਦਿਖਾਵੇਂ ਸ਼ਕਲਾਂ ਨੀ, ਤੂੰ ਭੋਲੀਆਂ ਦਿਖਾਵੇਂ ਸ਼ਕਲਾਂ ਏ, ਭੋਲੀਆਂ ਦਿਖਾਵੇਂ ਸ਼ਕਲਾਂ।
ਲੈ ਬਾਈ, ਸਿਰਾ ਲਾਤਾ ਬਾਈ ਨੇ ਜਮਾਂ, ਜਿਵੇਂ ਮਾਲਾ ਦੇ ਵਿੱਚ ਪਰੋਏ ਹੁੰਦੇ ਨਾ ਫੁੱਲ, ਤੇ ਉਦਾਂ ਹੀ ਬਾਈ ਦੇ ਸ਼ਬਦ ਪਰੋਏ ਪਏ ਆ। ਤੇ ਬਾਈ, ਤੁਸੀਂ ਹੁਣ ਆਪਦਾ ਫਰਜ਼ ਨਿਭਾ ਦਿਓ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ।